ਮੈਂ ਅੱਜ ਦੇ ਮੌਕੇ ਤੇ ਖਾਸ ਤੌਰ ਤੇ ਬਧਾਈ ਵੀ ਦੇਣਾ ਭੈਣਾ ਨੂੰ ਅੱਜ ਕੋ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿਲ ਆ ਜਾਊਗਾ 3000 ਸਾਮੀਆਂ ਆਂਗਣਵਾੜੀ ਦੀਆਂ ਸੀ ਕ੍ਰੀਏਟ ਕਰਕੇ ਪਰਾਂਗੇ ਜੀ 3000 ਤੇ ਇੱਕ ਮੈਂ ਹੋਰ ਖੁਸ਼ਖਬਰੀ ਦੱਸਣ ਲੱਗਿਆ ਆਉਣ ਵਾਲੇ ਦਿਨਾਂ ਚ ਇੱਕ ਕਾਨੂੰਨ ਥੋੜਾ ਜਿਹਾ ਬਦਲਣਾ ਪਊਗਾ ਕਿਉਂਕਿ ਪਤਾ ਕੀ ਇਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਨਾ ਪਹਿਲਾਂ ਕਿਸੇ ਨੇ ਅਲਮਾਰੀਆਂ 'ਚ ਪਈਆਂ ਫਾਈਲਾਂ ਮਿੱਟੀ ਜੰਮ ਪੀ ਉਤੇ ਅੰਦਰ ਤੇ ਬਸ ਆਓ ਰਿਜੈਕਟ ਕਰੋ ਜਾਓ ਕਿਸੇ ਨੇ ਸੋਚਿਆ ਨਹੀਂ ਵੀ ਇਹਨੂੰ ਬਦਲ ਵੀ ਸਕਦੇ ਆ ਮੇਰੇ ਕੋਲੇ ਕੁਝ ਪਹਿਣਾ ਆਈਆਂ ਮੈਂ ਕਿਸੇ ਫੰਕਸ਼ਨ ਤੇ ਸੀਗਾ ਡੇਰਾ ਬਸੀ ਇਹ ਹੋ ਗਈ ਤਿੰਨ ਕੁ ਮਹੀਨਿਆਂ ਦੀ ਗੱਲ ਆ ਕੇ ਉਹ ਮੈਨਾਂ ਰੋਣ ਲੱਗ ਗਿਆ ਮੈਂ ਕਿਹਾ ਦੱਸੋ ਬੇਟਾ ਕੋਈ ਗੱਲ ਨਹੀਂ ਪਹਿਣੇ ਦੱਸੋ ਆਰਾਮ ਨਾਲ ਉਹ ਕਹਿੰਦੀ ਹੈ ਜੇ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਪੇਪਰ ਦਿੱਤਾ ਸੀ। ਅੱਛਾ ਜੀ। ਕਹਿੰਦੀ ਫਾਇਰ ਬ੍ਰਿਗੇਡ ਦਾ ਸਾਡਾ ਪੇਪਰ ਕਲੀਅਰ ਹੋ ਗਿਆ। ਪਾਸ ਹੋ ਗਿਆ ਸੀ। ਸੱਚਾ ਜੀ। ਕਹਿੰਦੇ ਪਰ ਨੌਕਰੀ ਨਹੀਂ ਮਿਲੀ। ਮੈਂ ਕਿਹਾ ਕਿਉਂ? ਕਹਿੰਦੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਉਹਦੇ ਵਾਸਤੇ ਉਹਦੇ 'ਚ ਕਹਿੰਦੇ ਅਸੀਂ ਫੇਲ ਹੋ ਗਏ ਆ। ਮੈਂ ਕਿਉਂ ਫੇਲ ਹੋ ਗਿਆ? ਕਹਿੰਦੇ ਪਤਾ ਨਹੀਂ ਕੋਈ ਪੁਰਾਣੇ ਰੂਲ ਬਣਾਏ ਹੋਏ ਨੇ। 60 ਕਿਲੋ ਦੀ ਬੋਰੀ ਮੁੰਡੇ ਨੇ ਚੱਕ ਕੇ ਦਿਖਾਉਣੀ ਹੈ ਉੱਤੇ 60 ਕਿਲੋ ਇਹਦੀ ਕੁੜੀ ਨੇ ਚੱਕ ਕੇ ਦਿਖਾਉਣੀ ਹੈ ਬੋਰੀ ਮੈਂ ਕਹਾਂ ਇਹ ਤਾਂ ਕਨੂੰ ਇਹ ਕਿਹੜਾ ਕਾਨੂੰਨ ਹੋ ਗਿਆ ਵੀ 60 ਕਿਲੋ ਦੀ ਬੋਰੀ ਮੁੰਡਾ ਚੱਕੂ ਉਹੀ 60 ਕਿਲੋ ਦੀ ਬੋਰੀ ਕੁੜੀ ਚੱਕ ਕੇ ਦਿਖਾਓ 올림픽 ਦੇ ਰਿਕਾਰਡ ਅਲੱਗ-ਅਲੱਗ ਨੇ 100 ਮੀਟਰ ਦੇ 100 ਮੀਟਰ ਦੇ ਕੁੜੀਆਂ ਦੇ ਅਲੱਗ ਰਿਕਾਰਡ ਨੇ ਮੁੰਡਿਆਂ ਦੇ ਅਲੱਗ ਰਿਕਾਰਡ ਨੇ ਬੀਐਸਐਫ ਦੇ ਵਿੱਚ ਭਰਤੀ ਦੇ ਜਿਹੜੇ ਨੇ ਨਿਯਮ ਨੇ ਉਹ ਕੁੜੀਆਂ ਲਈ ਹੋਰ ਨੇ ਮੁੰਡਿਆਂ ਲਈ ਹੋਰ ਨੇ ਤੇ ਮੈਂ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਮੈਨੂੰ ਮੌਕਾ ਦਿਓ ਥੋੜਾ ਜਿਹਾ ਫਿਰ ਮੈਂ ਫਾਇਰ ਸਰਵਿਸ ਵਾਲੇ ਬੁਲਾਏ ਮੈਂ ਕਿਹਾ ਵੀ ਤੁਹਾਨੂੰ ਕੀ ਨਹੀਂ ਕਹਤਾ ਵੀ ਵੀ ਉਹ ਕੁੜੀ ਜਿਹੜੀ ਹੈ ਫਾਇਰ ਬ੍ਰਿਗੇਡ 'ਚ ਰੱਖ ਲਈ ਤੇ ਉੱਥੇ ਅੱਗੇ ਜੇ ਅੱਗ ਲੱਗੀ ਰੱਬ ਨਾ ਕਰੇ ਕਿਸੇ ਘਰ 'ਚ ਜਾਂ ਕਿਸੇ ਮੰਜ਼ਲ 'ਤੇ ਤੇ ਜੇ 60 ਕਿਲੋ ਦਾ ਉੱਥੇ ਕੋਈ ਬੰਦਾ ਹੈ ਤਾਂ ਉਹਨੂੰ ਜਿਹੜਾ ਉਹ ਕੁੜੀ ਚੱਕ ਕੇ ਥੱਲੇ ਲਾ ਸਕਦੀ ਐ ਜੇ 65 ਕਿਲੋ ਦਾ ਫਿਰ ਲਾ ਨਹੀਂ ਸਕਦੀ ਮੈਂ ਕਹੇ ਵੀ ਜੇ 80 ਕਿਲੋ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਲਾ ਸਕਦਾ ਉਹਨੂੰ ਨਾਲੇ ਉਹ ਤਾਂ ਜਾਣਗੇ ਵੀ ਇਕੱਠੇ ਨਾਲ ਮੁੰਡੇ ਵੀ ਤਾਂ ਜਾਣਗੇ ਤੇ ਨਾਲੇ ਤੁਸੀਂ ਕੀਨੇ ਕਾਨੂੰਨ ਬਣਾਤਾ ਇਹ 60 ਕਿਲੋ ਦੇ ਹੋਊਗਾ ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ ਮੈਂ ਕਹੇ ਬਦਲੋ ਇਹਨੂੰ ਆਉਣ ਵਾਲੀ ਕੈਬਨਟ ਦੇ ਵਿੱਚ ਬਦਲਾਂਗੇ 2 3 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ ਉਹ ਚ ਕਾਨੂੰਨ ਕੁੜੀਆਂ ਵਾਸਤੇ ਜਿਹੜੇ ਜਿਹੜਾ ਕਾਨੂੰਨ ਹੈ ਉਹ ਜਿਹੜਾ ਫਿਜ਼ੀਕਲ ਟੈਸਟ ਦਾ ਉਹ ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ ਦੱਸੋ ਐਵੇਂ ਪਈਆਂ ਫਾਈਲਾਂ ਜੰਮੀਆਂ ਪਈਆਂ ਫਾਈਲਾਂ ਨੌਕਰੀਆਂ ਦਿਓ ਬੱਚੇ ਨੌਕਰੀਆਂ ਲੱਭ ਰਹੇ ਨੇ ਤੁਸੀਂ ਕਾਨੂੰਨਾਂ 'ਚ ਫਸੇ ਪਏ ਹੋ ਸੋ ਇਸ ਤਰ੍ਹਾਂ ਦੇ ਇਨਕਲਾਬੀ ਫੈਸਲੇ ਆ ਰਹੇ ਨੇ ਪਹਿਲੀ ਵਾਰ ਹੋਊਗਾ ਇਹ ਆ ਦੇਖੋ ਐਸਐਸਐਫ ਦੇ ਵਿੱਚ ਕੁੜੀਆਂ ਨੇ ਤੁਸੀਂ ਦੇਖਦੇ ਹੋਵੋਗੇ ਆ ਜਿਹੜੀਆਂ ਸੜਕਾਂ ਤੇ ਗੱਡੀਆਂ ਖੜੀਆਂ ਨੇ ਕੁੜੀਆਂ ਨੇ ਔਰ ਬੜਾ ਸ਼ਾਨਦਾਰ ਡਿਊਟੀ ਆਪਣੀ ਨਿਭਾ ਰਹੀਆਂ ਨੇ 1 ਫਰਵਰੀ ਨੂੰ ਐਸਐਸਐਫ ਬਣੀ ਸੀ 1 ਅਗਸਤ ਤੱਕ ਦਾ ਅੰਕੜਾ ਆਇਆ ਕਿ 1200 ਤੋਂ ਉੱਪਰ ਮੌਤਾਂ ਘਟ ਹੋਈਆਂ ਨੇ ਪਿਛਲੇ ਸਾਲ ਇਨਾ ਮਹੀਨਿਆਂ ਦੇ ਮੁਕਾਬਲੇ 1200 ਬੰਦਿਆਂ ਦੀ ਜਾਨ ਬਚਾਤੀ ਐਸਐਸਐਫ ਨੇ ਸੜਕਾਂ ਤੇ ਪਹੁੰਚ ਜਾਂਦੇ ਆ ਛੇਤੀ ਬਲੱਡ ਰੋਕ ਦਿੰਦੇ ਆ ਪੱਟੀਆਂ ਕਰ ਦਿੰਦੇ ਆ ਨਾਲ ਦੀ ਨਾਲ ਚੱਕ ਕੇ ਲੈ ਜਾਂਦੇ ਆ ਕੱਲਾ ਜਾਨਾ ਨਹੀਂ ਬਚਿਆ 80 ਲੱਖ ਦੇ ਨੇੜੇ ਤੇੜੇ ਕੈਸ਼ ਤੇ ਸੋਨੇ ਦੇ ਜੇਵਰ ਜਿਹੜੇ ਕਿ ਗੱਡੀ ਚ ਰਹਿ ਗਏ ਐਕਸੀਡੈਂਟ ਵੇਲੇ ਉਹ ਵੀ ਉਹਨਾਂ ਦੇ ਘਰੇ ਪਹੁੰਚਾਏ ਜਾਂਦੇ ਉਹਨਾਂ ਦੇ ਵਾਰਸਾਂ ਦੇ ਕਿਉਂਕਿ ਉਸ ਵੇਲੇ ਤਾਂ ਕੋਈ ਦੇਖਦਾ ਨਹੀਂ ਨਾ ਮੇਰਾ ਪਰਸ ਕਿੱਥੇ ਆ ਉਸ ਵੇਲੇ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਐ ਆ ਵੀ ਨਾਲ SSF ਤੇ اور ਪੰਜਾਬ ਪਹਿਲਾ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਸਤੇ ਆਪਣੀ ਅਲੱਗ ਪੁਲਿਸ ਹੈ ਹੁਣ ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਮਿਲਦੇ ਨੇ ਜਦੋਂ ਉਹ ਕਹਿੰਦੇ ਨੇ ਜੀ SSF ਦੀ ਟ੍ਰੇਨਿੰਗ ਕਿੱਥੇ ਹੁੰਦੀ ਹੈ ਤੇ ਕੀ ਕੀ ਉਹਦੇ ਚ ਗੱਡੀ ਚ ਹੁੰਦਾ ਹੈ ਤੇ ਕੀ ਕੀ ਉਹਦੇ ਚ ਸਹੂਲਤਾਂ ਨੇ ਸਾਨੂੰ ਦੱਸ ਦਿਓ ਮੈਂ ਕਹਾਂ ਜੀ ਟ੍ਰੇਨਿੰਗ ਆਓ ਤੁਹਾਨੂੰ ਅਸੀਂ ਪੰਜਾਬ ਚ ਕਰਾਵਾਂਗੇ ਪੰਜਾਬ ਤੁਹਾਨੂੰ ਟ੍ਰੇਨਿੰਗ ਦੇਵਾਂਗੇ ਤੁਹਾਨੂੰ ਦੱਸ ਦਾਂਗੇ ਆ ਲੱਗੂ ਪੈਸੇ ਵੀ ਲਵਾਂਗੇ ਅਸੀਂ ਤੁਹਾਡੇ ਤੋਂ ਕਿਉਂਕਿ ਅਸੀਂ ਤਾਂ ਟਰੇਨਿੰਗ ਦੇਣ ਦੇ ਕਿਉਂਕਿ ਪੰਜਾਬ ਦੇ ਸੂਬੇ ਨੂੰ ਥੋੜਾ ਫਾਇਦਾ ਤਾਂ ਹੋਵੇ ਕਿ ਅਸੀਂ ਤਾਂ ਪਹਿਲਾਂ ਜਿਹੜਾ ਐਦਾਂ ਹੀ ਹਰੀ ਕ੍ਰਾਂਤੀ 'ਚ ਝੋਨਾ ਦੇਈ ਗਏ ਪਤਾ ਉਦੋਂ ਲੱਗਿਆ ਕਿ ਝੋਨਾ ਨਹੀਂ ਦਿੱਤਾ ਥੱਲੋ ਪਾਣੀ ਦੇਤਾ ਅਸੀਂ ਤਾਂ ਬੰਜਰ ਹੋਏ ਪਏ ਆ ਸੋ ਅਸੀਂ ਤਾਂ ਭਾਈ ਹੁਣ ਪ੍ਰੋਫੈਸ਼ਨਲ ਹੋਵਾਂਗੇ ਹੁਣ ਟਰੇਨਿੰਗ ਲੈਣੀ ਐ ਐਸਐਸਫ ਦੀ ਆਜੋ ਕਪੂਰਥਲੇ ਕਰਾਈਏ ਟਰੇਨਿੰਗ ਤੁਹਾਨੂੰ ਵੀ ਕਰਾ ਦਾਂਗੇ ਸੋ ਇਸ ਕਰਕੇ ਕੋਈ ਐਹ ਜੀਆਂ ਚੀਜ਼ਾਂ ਕਰੀਏ ਕਿ ਲੋਕ ਆਪਣੇ ਤੋਂ ਸਿੱਖਣ ਪਹਿਲਾਂ ਵੀ ਪੰਜਾਬ ਲੀਡ ਕਰਦਾ ਰਿਹਾ ਅੱਜ ਵੀ ਲੀਡ ਕਰੇ ਹਰ ਲਹਿਰ ਚ ਪੰਜਾਬ ਲੀਡ ਕਰਦਾ ਰਿਹਾ ਹੈ ਪੰਜਾਬੀਆਂ ਤੋਂ ਸਿੱਖਦੇ ਨੇ ਕਿ ਕਿਵੇਂ ਕਰਨਾ ਹੈ ਕੀ ਕਰਨਾ ਹੈ ਮੈਂ ਜਦੋਂ ਮੁਹਾਲੀ ਰਹਿੰਦਾ ਸੀ ਤਾਂ ਮੇਰੇ ਨਾਲ ਗਵਾਂਡੀ ਬ੍ਰਿਗੇਡੀਅਰ ਬਲਬੀਰ ਸਿੰਘ ਜੀ ਰਹਿੰਦੇ ਸੀ ਪੈਰਾਸ਼ੂਟ ਦੇ ਉਹ ਪੈਰਾ ਦੇ ਵਿੱਚ ਸੀਗੇ ਸੋ ਪੈਰਾਸ਼ੂਟ ਰਾਹੀਂ ਉਤਰਦੇ ਰਹੇ ਤਾਂ ਉਹਨਾਂ ਨੇ ਉਸ ਵੇਲੇ ਉਹਨਾਂ ਦੀ ਉਮਰ ਹੋਣੀ 95 ਤੋਂ ਉੱਪਰ ਅੱਜ ਤੇ ਉਹ ਬਾਰਡਰ ਬੂਡਰ ਜਿਆ ਸਾਰਾ ਉਹਨਾਂ ਨੇ ਬਣਾਇਆ ਜਦੋਂ ਵੀ ਕੋਈ ਕਾਰਗਿਲ ਚ ਜਾਂ ਕਿਤੇ ਸਮਝ ਲਓ ਕੋਈ ਫੌਜ ਫੂਜ ਦਾ ਕੋਈ ਕੰਮ ਹੈ ਤਾਂ ਸਾਡੇ ਘਰ ਦੇ ਮੂਹਰੇ ਫੌਜੀਆਂ ਦੇ ਅਫਸਰਾਂ ਦੀਆਂ ਗੱਡੀਆਂ ਤੇ ਵੱਡੀਆਂ ਵੱਡੀਆਂ ਫੌਜ ਦੀਆਂ ਗੱਡੀਆਂ ਆ ਜਾਂਦੀਆਂ ਸੀ ਅਸੀਂ ਸਮਝ ਜਾਂਦੇ ਸੀ ਕੋਈ ਹੱਦ ਤੇ ਪੰਗਾ ਪਿਆ ਹੋਇਆ ਹੈ ਬ੍ਰਿਗੇਡੀਅਰ ਸਾਹਿਬ ਤੋਂ ਸਲਾਹ ਲੈਣ ਆਉਂਦੇ ਸੀ ਜਨਾਬ ਦੱਸੋ ਕਿਵੇਂ ਕਰਨਾ ਹੈ ਕਿੱਥੋਂ ਵੀ ਜਾਈਏ ਕੀ ਕਰੀਏ ਕਿਉਂਕਿ ਉਹਨਾਂ ਕੋਲ ਤਜਰਬਾ ਸੀ ਫੌਜ ਹਮੇਸ਼ਾ ਦੇਖਿਓ ਤੁਸੀਂ ਫੌਜ ਆਪਣੇ ਜਿਹੜੇ ਸਾਬਕਾ ਫੌਜੀ ਨੇ ਉਹਨੂੰ ਕਦੇ ਛੱਡਦੀ ਨਹੀਂ ਸਾਬਕਾ ਅਫਸਰ ਨੇ ਉਹਨੂੰ ਤਾਂ ਬਹੁਤ ਕਿਉਂਕਿ ਉਹਨਾਂ ਦੇ ਉਹਨਾਂ ਦੇ ਤਜਰਬੇ ਨੂੰ ਇਸਤੇਮਾਲ ਕਰਦੇ ਰਹਿੰਦੇ ਆ ਸੋ ਅਸੀਂ ਵੀ ਇਦਾਂ ਹੀ ਕਰਾਂਗੇ ਸਾਡੇ ਕੋਲੇ ਤਾਂ ਮਾਰਸ਼ਲ ਆਰਟ ਦੇ ਸਾਡਾ ਗੱਤਕਾ ਹੈ ਸਾਡੇ ਤਾਂ ਜਿੱਨਾ ਵੀ ਸਾਡੇ ਟ੍ਰੇਨਿੰਗਾਂ ਹੁੰਦੀਆਂ ਨੇ ਨੰਬਰ 1 ਟ੍ਰੇਨਿੰਗਾਂ ਸਾਡੀਆਂ ਨੇ ਕੰਮ ਮਿਲੂਗਾ ਲੋਕਾਂ ਨੂੰ ਆਸਾਨੀ ਹੋਊਗੀ ਲੋਕਾਂ ਨੂੰ ਸਹੂਲਤ ਮਿਲੂਗੀ ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ ਟੈਕਸ ਰਾਹੀਂ ਪੈਸੇ ਲੈਣੇ ਆ ਸਹੂਲਤਾ ਰਾਹੀਂ ਪੈਸੇ ਦੇਣੇ ਖਜ਼ਾਨਾ ਇਧਰੋਂ ਆਊਗਾ ਇਧਰ ਜਾਊਗਾ ਪਹਿਲਾਂ ਕੀ ਸੀ ਇਧਰੋਂ ਆਉਂਦਾ ਤਾਂ ਹੈਗਾ ਸੀ ਇਧਰ ਨੂੰ ਜਾਂਦਾ ਨਹੀਂ ਸੀ ਉਹ ਇਧਰ ਉਧਰ ਮੁੜ ਜਾਂਦਾ ਸੀ ਪਹਾੜਾ ਪੂੜਾ ਵੱਲ ਮੁੜ ਜਾਂਦਾ ਸੀ ਹਾਂ ਇਧਰ ਉਹ ਕਿਤੇ ਆਪਦੇ ਰਿਸ਼ਤੇਦਾਰਾਂ ਦੇ ਪਾਸੇ ਨੂੰ ਮੁੜ ਜਾਂਦਾ ਸੀ ਸੋ ਇਸ ਕਰਕੇ ਅੱਜ ਦੇ ਰਖੜੀ ਦੇ ਮੌਕੇ ਤੇ ਮੈਂ ਵਿਸ਼ੇਸ਼ ਤੋਹਫਾ ਪੈਣਾ ਨੂੰ ਦੇਣਾ ਕਿ ਆ ਆਸ਼ਾ ਵਰਕਰਾਂ ਦੀ ਵੀ ਕਾਫੀ ਮੰਗਾਂ ਨੇ ਪੁਰਾਣੀਆਂ ਲਟਕਦੀਆਂ ਆ ਰਹੀਆਂ ਨੇ ਮੈਂ ਤੁਹਾਨੂੰ ਦੱਸ ਜੀ ਨਾ ਫੈਲੇ ਹੀ ਇਹ ਜਿਹੇ ਬਣਾਤੀਆਂ ਰੂਲ ਹੀ ਇਹ ਜਿਹੇ ਬਣਾਤੇ ਨਾ ਦੇਖੇ ਕਿਸੇ ਨੇ ਪਹਿਲਾਂ ਹੁਣ ਉਹਨੂੰ ਠੀਕ ਵੀ ਕਰ ਰਹੇ ਆ ਟਾਈਮ ਥੋੜਾ ਲੱਗ ਸਕਦਾ ਕਾਗਜ਼ੀ ਕੰਮ ਨੇ ਕਈ ਵਾਰੀ ਹਾਈ ਕੋਰਟ ਮਾਨ ਜੋ ਹਾਈ ਕੋਰਟ ਦੇ ਕੋਈ ਆਰਡਰ ਨੇ ਉਹ ਵੀ ਜਿਹੜਾ ਉਹਨਾਂ ਤੇ ਪਾਲਣਾ ਕਰਨੀ ਪੈਂਦੀ ਹੈ ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਆ ਕਿ ਜੀਤ ਤੋਂ ਜੀਤੀ ਕਲੀਅਰ ਕਰਕੇ ਤੇ ਅਸੀਂ ਬੱਚਿਆਂ ਨੂੰ ਨੌਕਰੀ ਦੇ ਦਈਏ ਸੋ ਮੈਂ ਆ ਹੁਣ ਪਿੱਛੇ ਜੇ ਨਿਯੁਕਤੀ ਪੱਤਰ ਬਣ ਰਿਆ ਸੀ ਉਹ ਇੱਕ ਇੱਕ ਉਹ ਕੁੜੀ ਉੱઠી ਤੇ ਉਹਨੇ ਕਿਹਾ ਜੀ ਮੈਂ ਲੁਧਿਆਣੇ ਚ ਇੱਕ ਪ੍ਰਾਈਵੇਟ ਇਨਸੀ ਅਕੈਡਮੀ ਚ ਪੜਾਉਣੀ ਆ 200 ਬੱਚਾ ਲਗਭਗ ਪੜਾਉਂਦੀ ਕਿਹਨੂੰ ਐ ਜਿਹੜੇ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਤੋਂ ਪੀਆਰ ਛੱਡ ਕੇ ਵਾਪਸ ਪੰਜਾਬ ਚ ਆਏ ਨੇ ਉਹਨਾਂ ਨੂੰ ਮੈਂ ਕੰਪੀਟੀਸ਼ਨ ਦੇ ਪਟਵਾਰੀ ਦੇ ਡੀਐਸਪੀ ਦੇ ਹੈੱਡ ਕਲਰਕ ਦੇ ਜਿੰਨੇ ਵੀ ਪੰਜਾਬ ਚ ਪੋਸਟਾਂ ਨਿਕਲਦੀਆਂ ਨੇ ਉਹਨਾਂ ਦੇ ਟੈਸਟਾਂ ਦੀ ਤਿਆਰੀ ਕਰਾਉਣੀ ਆ ਤਾਂ ਕਿ ਉਹ ਇੱਥੇ ਹੀ ਨੌਕਰੀ ਲੈ ਸਕਣ ਮੈਨੂੰ ਬੜੀ ਹੈਰਾਨੀ ਹੋਈ ਤੁਸੀਂ ਆਮ ਤੌਰ ਤੇ ਲਿਖਿਆ ਪੜਿਆ ਹੁਣ ਵਿਦੇਸ਼ ਜਾਣ ਲਈ ਪੜ੍ਹਾਈ ਕਰਨ ਵਾਸਤੇ ਇੱਥੇ ਮਿਲੋ ਪਰ ਇਹ ਨਹੀਂ ਲਿਖਿਆ ਪੜਿਆ ਹੁਣਾ ਕਿ ਵਿਦੇਸ਼ੋਂ ਆ ਕੇ ਪੜ੍ਹਾਈ ਕਰਨ ਲਈ ਇੱਥੇ ਮਿਲੋ ਸੋ ਇੱਥੇ ਸਕੂਲ ਖੁੱਲਣ ਲੱਗ ਗਏ ਹੁਣ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਔਰ ਬੱਚੇ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਆਂ ਹਰ ਰੋਜ਼ ਮੇਰੇ ਕੋਲੇ ਫੋਨ ਆਉਂਦੇ ਆ ਕਿ ਅਸੀਂ ਬਾਹਰੋਂ ਆ ਗਏ ਜੀ ਅਸੀਂ ਆਹ ਬਿਜ਼ਨਸ ਕਰਨਾ ਹੈ ਅਸੀਂ ਆਹ ਕੰਮ ਕਰਨਾ ਹੈ ਤਾਂ ਅਸੀਂ ਉਹਨਾਂ ਨੂੰ ਸਵਾਗਤ ਕਰਦੇ ਆਂ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਨ ਚ ਕਾਮਯਾਬ ਰਹੇ ਆਂ ਕਾਲਜਾਂ ਸਕੂਲਾਂ 'ਚ ਸਾਡੇ ਐਡਮਿਸ਼ਨਾਂ ਵੱਧ ਗਈਆਂ ਕਿਉਂਕਿ ਬੱਚੇ ਪੜ੍ਹਨਾ ਚਾਹੁੰਦੇ ਇੱਥੇ ਪੜੋ ਯੂਪੀਐਸਸੀ ਦੇ ਵੀ ਸੈਂਟਰ ਖੋਲ੍ਹਾਂਗੇ ਆਈਐਸ ਕਰੋ ਆਈਪੀਐਸ ਕਰੋ ਵੱਡੇ ਅਫਸਰ ਬਣੋ ਮਿਹਨਤ 'ਚ ਕੋਈ ਕਮੀ ਨਹੀਂ ਪੰਜਾਬੀਆਂ ਵਰਗਾ ਮਿਹਨਤੀ ਨਹੀਂ ਕੋਈ ਉਹ ਜਿੱਥੇ ਸਾਡੇ ਕੋਲੇ ਨਾ ਪਾਸਪੋਰਟ ਹੁੰਦਾ ਨਾ ਸਾਡੇ ਕੋਲੇ ਕੋਈ ਪੈਸਾ ਹੁੰਦਾ ਨਾ ਸਾਡੇ ਕੋਲੇ ਕੋਈ ਉਸ ਮੌਸਮ 'ਚ ਰਹਿਣ ਦਾ ਤਜਰਬਾ ਹੁੰਦਾ ਸ ਤਾਂ ਉੱਥੇ ਕਾਮਯਾਬ ਹੋ ਜਾਂਦੇ ਆ ਪੰਜਾਬੀ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਂਦੇ ਆ ਉੱਥੇ ਵੀ ਕਾਮਯਾਬ ਹੋ ਜਾਂਦੇ ਆ ਵੀ ਚਲ ਕੋਈ ਨਹੀਂ ਗੱਲ ਤਾਂ ਕਿਸੇ ਹੋਰ ਮੁਲਕ ਦੀ ਹੋਈ ਸੀ ਇੱਥੇ ਹੋਵੇ ਚਲ ਇੱਥੇ ਕਾਮਯਾਬ ਹੋ ਜਾਂਦੇ ਆ ਸੋ ਸਾਨੂੰ ਹਾਰਡਵਰਕ ਦੇ ਵਿੱਚ ਸਾਨੂੰ ਕੋਈ ਪਛਾੜ ਨਹੀਂ ਸਕਦਾ ਬਹੁਤ ਮਿਹਨਤੀ ਕੌਮ ਹੈ ਸਾਡੀ ਔਰ ਧਰਤੀ ਬਹੁਤ ਜਰਖੇਜ਼ ਬਹੁਤ ਉਪਜਾਊ ਧਰਤੀ ਮੌਸਮ ਹਰ ਕਿਸਮ ਦਾ ਮੌਸਮ ਤੇ ਫਿਰ ਕੀ ਨਹੀਂ ਹੈਗਾ ਇੱਥੇ ਹਾਂ ਚੰਗੀ ਨੀਅਤ ਵਾਲੀਆਂ ਸਰਕਾਰਾਂ ਜਾਂ ਲੀਡਰ ਨਹੀਂ ਮਿਲੇ ਸੀ ਜਿਨ੍ਹਾਂ ਨੇ ਮੌਕੇ ਕ੍ਰੀਏਟ ਕਰਨੇ ਸੀ ਡੱਬੇ ਤਾਂ ਉਧਰ ਹੀ ਜਾਣਗੇ ਨਾ ਜਿੱਧਰ ਇੰਜਣ ਲੈ ਕੇ ਜਾਊ ਹੁਣ ਇੰਜਣ ਹੀ 90 90 ਸਾਲ ਪੁਰਾਣੇ ਲਾਈ ਬੈਠੇ ਸੀ ਕੋਲਿਆਂ ਵਾਲੇ ਹੈ ਨਾ ਹੁਣ ਨਹੀਂ ਚੱਲ ਸਕਦੇ ਉਸ ਹਿਸਾਬ ਨਾਲ ਦਿੱਲੀ ਵਾਲਿਆਂ ਨੇ ਇੰਜਣ ਬਦਲ ਲਿਆ 8.5 ਸਾਲ ਹੋ ਗਏ ਅਰਵਿੰਦ ਕੇਜਰੀਵਾਲ ਨਾਂ ਦਾ ਨਵਾਂ ਡਿਜ਼ਾਈਨ ਦਾ ਇੰਜਣ ਹੈ ਦਿੱਲੀ ਦੀ ਗੱਡੀ ਪਟੜੀ ਤੇ ਚੜੀ ਹੋਈ ਹੈ ਦਿੱਲੀ 'ਚ ਸਕੂਲ ਸ਼ਾਨਦਾਰ ਬਣ ਗਏ ਦਿੱਲੀ ਦੇ ਹਸਪਤਾਲ ਸ਼ਾਨਦਾਰ ਨੇ ਫ੍ਰੀ ਇਲਾਜ ਹੁੰਦਾ ਹੈ ਦਿੱਲੀ 'ਚ ਬਿਜਲੀ ਫ੍ਰੀ ਹੈ ਔਰਤਾਂ ਨੂੰ ਜਿਹੜਾ ਬਸ ਦੇ ਵਿੱਚ ਸਫਰ ਫ੍ਰੀ ਹੈ ਹੋਰ ਕਿੰਨਾ ਕੁਝ ਦਿੱਲੀ ਦੇ ਵਿੱਚ ਹੋ ਰਿਹਾ ਹੈ ਰਾਸ਼ਨ ਘਰੋ ਘਰੀ ਬੰਨ ਜਾ ਰਿਹਾ ਉਹੀ ਅਸੀਂ ਇੱਥੇ ਕਰ ਰਹੇ ਹਾਂ ਪੰਜਾਬ ਦੇ ਵਿੱਚ ਸਰਕਾਰ ਤੁਹਾਡੇ ਦਵਾਰ ਨਾਂ ਤੇ ਤੁਹਾਡੇ ਕੋਲੇ ਅਫਸਰ ਆਉਂਦੇ ਐ ਮੈਂ ਰੋਜ਼ ਮੈਂ ਰਿਪੋਰਟਰ ਐ ਨਾ ਵੀ ਅੱਜ ਕਿਹੜਾ ਡੀਸੀ ਜਾ ਰਿਹਾ ਹੈ ਕਿਹੜਾ ਏਡੀਸੀ ਪਿੰਡਾਂ ਜਾ ਰਿਹਾ ਹੈ ਉੱਥੇ ਰਿਸ਼ਤੀਆਂ ਕਰਕੇ ਆਊਗਾ ਜਾਂ ਕੋਈ ਪ੍ਰਮਾਣ ਪੱਤਰ ਬਣਾਉਣਾ ਹੈ ਕਿਸੇ ਨੇ ਕੁਛ ਆਧਾਰ ਕਾਰਡ ਦਾ ਕੋਈ ਵੀ ਕੁਛ ਸੋ ਅਸੀਂ ਸਰਕਾਰ ਤੁਹਾਡੇ ਦਵਾਰ ਨਾਂ ਦਾ ਪ੍ਰੋਗਰਾਮ ਹੈ ਕਈ ਬਹੁਤ ਬਹੁਤ ਬੰਦੇ ਅਜੇ ਨੇ ਜਿਹੜੇ ਸ਼ਹਿਰ ਨਹੀਂ ਆ ਸਕਦੇ ਬਜ਼ੁਰਗ ਨੇ ਉਹਨਾਂ ਨੂੰ ਸ਼ਹਿਰ ਆਉਣ ਵਾਸਤੇ ਕਿਸੇ ਸਹਾਰੇ ਦੀ ਜਾਂ ਵਹੀਕਲ ਦੀ ਲੋੜ ਪੈਂਦੀ ਆ ਉਹਨਾਂ ਕੋਲ ਹੈ ਨਹੀਂ ਤਾਂ ਜੇ ਉਹਨਾਂ ਦੇ ਪਿੰਡ ਹੀ ਅਫਸਰ ਆ ਜਾਣ ਤਾਂ ਤੁਰ ਕੇ ਚਲੇ ਜਾਣ ਉੱਥੇ ਤਾਂ ਫਿਰ ਕੰਮ ਹੋ ਗਿਆ ਜਦੋਂ ਅਸੀਂ ਵੋਟਾਂ ਮੰਗਣ ਆਉਨੇ ਆ ਉਹ ਤਾਂ ਅਸੀਂਆਂ ਪਿੰਡੀਆਂ 'ਚ ਵੀ ਜਾਂਦੇ ਆ ਲੋਂਗੋ ਵਾਲ ਕੋਲੇ ਪਿੰਡੀਆਂ ਨੇ ਛੋਟੀ ਛੋਟੀਆਂ ਹੈਨਾ ਕੋਠੇ ਕਹਿੰਦੇ ਆਪਾਂ ਕੋਠਿਆਂ 'ਚ ਵੀ ਜਾਂਦੇ ਆ ਖਿਆਲ ਰੱਖਿਓ ਜੀ ਤਾਂ ਤੋਂ ਬਸ ਸਾਥ ਦਿਓ ਜੀ ਤੇ ਜਦੋਂ ਜਿੱਤ ਜਾਂਦੇ ਆ ਉਹ ਤਾਂ ਕਹਿੰਦੇ ਚੰਡੀਗੜ੍ਹ ਆਓ ਜੀ ਠੀਕ ਗੱਲ ਵੀ ਉਦੋਂ ਕਿਉਂ ਨਹੀਂ ਆ ਸਕਦੇ ਵੀ ਜਿੱਤਣ ਤੋਂ ਬਾਅਦ ਸੋ ਸਰਕਾਰਾਂ ਲੋਕਾਂ ਦੇ ਦਰਵਾਜ਼ੇ ਜਾਣ ਜਲੰਧਰ ਮੈਂ ਇੱਕ ਟਿਕਾਣਾ ਬਣਾ ਲਿਆ ਉਹਦੇ ਨਾਲ ਕੀ ਹੋ ਗਿਆ ਜਲੰਧਰ ਹੁਸ਼ਿਆਰਪੁਰ ਇਧਰੋਂ ਦਸੂਹਾ ਟਾਂਡਾ ਨਕੋਦਰ ਹੈਨਾ ਇਧਰੋਂ ਆਪਣਾ ਕਪੂਰਥਲਾ ਤਰਨਤਾਰਨ ਅੰਮ੍ਰਿਤਸਰ ਅਜਨਾਲਾ ਗੁਰਦਾਸਪੁਰ ਇਹ ਏਰੀਆ ਇਹਨੂੰ ਚੰਡੀਗੜ੍ਹ ਦਾ 150 ਕਿਲੋਮੀਟਰ ਇਹਨਾਂ ਦਾ ਸਫ਼ਰ ਘਟ ਗਿਆ ਉਹ ਜਲੰਧਰ ਆ ਜਾਂਦੇ ਨੇ ਹਰ 10 ਦਿਨਾਂ ਦੇ ਵਿੱਚ ਹਫ਼ਤੇ 'ਚ 2 ਦਿਨ ਜਾਂਦੇ ਆ ਉੱਥੇ ਉਹ ਜਲੰਧਰ ਆ ਜਾਂਦੇ ਨੇ ਤੇ ਇਧਰੋਂ ਆਪਣੇ ਸੰਗਰੂਰ ਆਪਣਾ ਘਰ ਹੈ ਐਮਪੀ ਥੋੜਾ ਆਪਣਾ ਠੀਕ ਹੈ ਨਾ ਇੱਥੇ ਬਰਨਾਲੇ 'ਚ ਵੀ ਆਫਿਸ ਹੈਗਾ ਸੰਗਰੂਰ ਮੈਂ ਕਹਿੰਨਾ ਕਿ ਤੁਹਾਨੂੰ ਕੰਮ ਕਰਾਉਣ ਵਾਸਤੇ ਚੰਡੀਗੜ੍ਹ ਦਾ ਜੇ ਤਾਂ ਕੋਈ ਬਹੁਤ ਹੀ ਮਜਬੂਰੀ ਆ ਤਾਂ ਠੀਕ ਐ ਨਹੀਂ ਚੰਡੀਗੜ੍ਹ ਦਾ ਮਤਲਬ ਐ ਦੋ ਦਿਹਾੜੀਆਂ ਫੁੱਟੜੀਆਂ ਤੇ ਤੇਲ ਤੇ ਫਿਰ ਰਹਿਣ ਖੈਣ ਦਾ ਖਾਣ ਪੀਣ ਦਾ ਖਰਚਾ ਤਾਂ ਮਤਲਬ ਚੰਡੀਗੜ੍ਹ ਦਾ ਇੱਕ ਜਿਹੜਾ 5 ਤੋਂ 10000 ਦੇ ਵਿੱਚ ਪੈਂਦਾ ਕਿਉਂ ਵੀ ਜੇ ਕੰਮ ਇੱਥੇ ਹੋ ਜੇ ਤਾਂ ਅਪਨ ਕੀ ਮਾਰਾ ਸੋ ਮੈਂ ਅੱਜ ਬਰਨਾਲੇ ਵਾਲਿਆਂ ਨੂੰ ਵਧਾਈ ਵੀ ਦਿਨਾ ਇਸ ਗੱਲ ਦੀ ਕਿ ਤੁਹਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਨਵੇਂ ਪ੍ਰੋਜੈਕਟ ਵੀ ਅਸੀਂ ਸ਼ੁਰੂ ਕਰਾਂਗੇ ਤੇ ਬਾਕੀ ਬਰਨਾਲੇ ਵਾਲਿਆਂ ਨੇ ਤਾਂ ਜਦੋਂ ਵੀ ਆਵਾਜ਼ ਮਾਰੀ ਐ ਦੁੱਗਣੇ ਤੋਂ ਤਿੱਗਣਾ ਪਿਆਰ ਮਿਲਿਆ ਭਾਵੇਂ ਉਹ ਰੋਡ ਸ਼ੋ ਇੱਥੋਂ ਮੀਤ ਦੇ ਘਰ ਕੋਲੋਂ ਸ਼ੁਰੂ ਕਰਕੇ ਸ਼ਹੀਦ ਭਗਤ ਸਿੰਘ ਚੌਂਕ 'ਚ ਖਤਮ ਕਰਨਾ ਹੋਵੇ ਭਾਵੇਂ ਉਹ ਬਰਨਾਲੇ ਦੇ ਸੰਘੇੜੇ ਦੇ ਸਟੇਡੀਅਮ 'ਚ ਕੋਈ ਪ੍ਰੋਗਰਾਮ ਹੋਵੇ ਭਾਵੇਂ ਉਹ ਸ਼ੇਖਾ ਜਲੂਰ ਜਾਂ ਕਿਤੇ ਆਰ ਰੰਗੀਆਂ ਪਾਲੀਆਂ ਆ ਪਿੰਡਾਂ ਜਾਣਾ ਹੋਵੇ ਕਦੇ ਕੋਈ ਪਿਆਰ ਵਾਲੇ ਪਾਸਿਓ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਈ ਇਸੇ ਕਰਕੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਰਹਿਣਾ ਕਿ ਕੋਈ ਪੁਰਾਣੇ ਜਨਮ ਦੇ ਕੋਈ ਕਿਸੇ ਗਊ ਨੂੰ ਪੇੜਾ ਦਿੱਤਾ ਹੋਇਆ ਲੱਗਦਾ ਹੈ ਜਾਂ ਕੋਈ ਪੁੰਨ ਹੋ ਗਿਆ ਹੁਣ ਕੋਈ ਜਿਹੜਾ ਅੱਜ ਦੇ ਜ਼ਮਾਨੇ 'ਚ ਇੰਨਾ ਚਿਰ ਬਹਿ ਕੇ ਤੁਸੀਂ ਸੁਣਦੇ ਹੋ ਰੋਜ਼ ਮੇਰੀ ਪੱਗ ਜਿਹੜੀ ਐ ਉਹ ਹਰਿਆਣੇ ਜਾਵਾ ਚਾਏ ਤੁਹਾਨੇ ਜਾਵਾ ਚਾਏ ਮੈਂ ਛੱਤੀਸਗੜ੍ਹ ਜਾਵਾ ਚਾਏ ਸ਼ਹਿਰਪੁਰ ਜਾਵਾ ਮੇਰੀ ਪੱਗ ਫੁੱਲਾਂ ਨਾਲ ਭਰ ਦਿੰਨੇ ਹਾਂ ਗੱਡੀ ਫੁੱਲਾਂ ਨਾਲ ਭਰ ਜਾਂਦੀ ਐ ਔਰ ਵਿਰੋਧੀ ਪਾਰਟੀਆਂ ਕੋਲੇ ਕੋਈ ਮੈਨੂੰ ਗਾਲਾਂ ਦੇਣ ਤੋਂ ਬਿਨਾ ਹੋਰ ਕੋਈ ਕੰਮ ਹੈ ਨਹੀਂ ਭਗਵੰਤ ਮਾਨ ਸੱਜੇ ਪਾਸੇ ਕਿਉਂ ਬਹਿੰਦਾ ਐ ਗੱਡੀ ਦੇ ਭਗਵੰਤ ਮਾਨ ਪਿੱਛੇ ਕਿਉਂ ਨਹੀਂ ਬਹਿੰਦਾ ਪਿਛਲੀ ਸੀਟ ਤੇ ਉਹਨਾਂ ਕੋਲ ਤਾਂ ਇਹੋ ਜਿਹਾ ਕੁਝ ਹੀ ਰਹਿ ਗਿਆ ਹੁਣ ਉਹ ਨਵੇੜ ਤੇ ਲੋਕਾਂ ਨੇ ਮੈਨੂੰ ਇਸ ਗੱਲ ਦੀ ਖੁਸ਼ੀ ਰਹਿੰਦੀ ਹੈ ਵੀ ਅੱਜ ਦੇ ਜ਼ਮਾਨੇ 'ਚ ਫੁੱਲ ਮਿਲ ਰਹੇ ਨੇ ਭਗਵਾਨਤਮਾਨਾ ਪਰ ਇੱਕ ਗੱਲ ਹੈ ਹੰਕਾਰ ਨਿਕਰਨਾ ਇਹ ਲੋਕਾਂ ਦਾ ਦਿੱਤਾ ਹੋਇਆ ਸਾਰਾ ਕੁਝ ਇਹ ਪਬਲਿਕ ਹੈ ਇਹ ਪਬਲਿਕ ਹੈ ਲੋਕ ਜਦੋਂ ਚੌਣ ਬੰਦਾ ਰਸਤੇ ਲੋਕ ਜਦੋਂ ਚੌਣ ਬੰਦਾ ਫਰਸ਼ ਤੇ ਮੈਂ ਬਤੇਰਾ ਕਹਿਣਾ ਬੀਜੇਪੀ ਵਾਲਿਆਂ ਨੂੰ ਮੋਦੀ ਸਾਹਿਬ ਨੂੰ ਮੋਦੀ ਸਾਹਿਬ ਤੁਹਾਡੀ ਤੌਰ 'ਚ ਹੰਕਾਰ ਦਿਖੀ ਜਾਂਦਾ ਤੁਹਾਨੂੰ ਲੱਗਦਾ ਸ਼ਾਇਦ ਮੈਂ ਪਤਾ ਨਹੀਂ ਕੀ ਬਣ ਗਿਆ ਤੁਸੀਂ ਜਿਵੇਂ ਤੁਰਦੇ ਹੋ ਨਾ ਇਹ ਹੰਕਾਰ ਹੈ ਤੇ ਥੋੜਾ ਜਿਹਾ ਜੇ ਕਿਤੇ ਧਰਤੀ ਵੱਲ ਦੇਖ ਲਉ ਥੱਲੇ ਤਾਂ ਚੰਗੇ ਰਹੋਗੇ ਨਹੀਂ ਤਾਂ ਫਿਰ ਐਂ ਕਰੋ ਤੁਹਾਡੇ ਤੋਂ 40 ਕਿਲੋਮੀਟਰ ਦੂਰ ਹੀ ਬੈਠੀ ਐ 6 ਕਸੀਨਾ ਨੂੰ ਮਿਲਿਆ ਹੋ ਉਹਨੂੰ ਉਹਨੇ ਸਵੇਰੇ ਬ੍ਰੇਕਫਾਸਟ ਤੁਹਾਡੇ ਘਰੇ ਕੀਤਾ ਸੀ ਤੇ ਜਿਹੜਾ ਲੰਚ ਵਾਸਤੇ ਲੋਕ ਬਣਾਏ ਹੋਏ ਸੀ ਉਹ ਲੋਕ ਨਹੀਂ ਆਏ ਪਰ ਬੰਗਲਾਦੇਸ਼ ਦੇ ਆਮ ਲੋਕ ਰਿਕਸ਼ਿਆਂ ਵਾਲੇ ਪ੍ਰਧਾਨ ਮੰਤਰੀ ਦੇ ਘਰੇ ਲੰਚ ਕਰਕੇ ਗਏ ਨੇ ਇਹ ਪਬਲਿਕ ਐ ਇਹ ਸਿੱਖ ਲਿਓ ਸੋ ਇਸ ਕਰਕੇ ਹਮੇਸ਼ਾ ਪਬਲਿਕ ਦੇ ਨਾਲ ਰਵਾਂਗੇ ਨਾ ਹੀ ਪਬਲਿਕ ਤੋਂ ਵੱਡੇ ਬਣਨ ਦੀ ਕੋਸ਼ਿਸ਼ ਕਰਨੀ ਹੈ ਨਾ ਹੀ ਬਣ ਸਕਦੇ ਹਾਂ ਬਣ ਵੀ ਨਹੀਂ ਸਕਦੇ ਜੀ ਇਹ ਹੁਣ ਜਿਹੜਾ ਕਹਿੰਦੇ ਭਗਵਾਨ ਮੈਨੂੰ ਕਹਿੰਦੇ ਪੱਤਰਕਾਰ ਜੀ ਬਈ ਤੁਸੀਂ ਬਾਦਲ ਹਰਾਤਾ ਜੀ ਤੁਸੀਂ ਕੈਪਟਨ ਰਾਤਾ ਜੀ ਤੁਸੀਂ ਸਿੱਧੂ ਇਹ ਤਾਂ ਮੈਂ ਕਹਾ ਮੈਂ ਨਹੀਂ ਹਰਾਇਆ ਭਰਾਵੋ ਮੇਰਾ ਤਾਂ ਨਾ ਹੀ ਲੱਗਦਾ ਇਹ ਤਾਂ ਪਬਲਿਕ ਹੈ ਇਹ ਲੋਕਾਂ ਨੇ ਹਰਾਇਆ ਉਹ ਕੋ ਨਾ ਕੋਈ ਬਜ਼ੁਰਗ ਬੈਠਾ ਸੀਗਾ ਟ੍ਰੇਨ 'ਚ ਜਾ ਹੀ ਜਾਂਦਾ ਸੀ ਤਾਂ ਗਰੇ ਵੀ ਦੇਖਿਆ ਵੀ ਜਾਂ ਪਿਛਲੇ 3-4 ਸਟੇਸ਼ਨਾਂ ਤੋਂ ਮੈਂ ਦੇਖ ਰਿਹਾ ਟਰੰਕ ਖਾਲੀ ਹੀ ਪਿਆ ਹੈ ਮਤਲਬ ਲਾਬਾਰ ਸੀ ਪਿਆ ਹੈ